ਦੇ ਤਹਿਤ ਜਾਂ ਰੂਟੀਨ ਦੇ ਵਿੱਚ?
ਨਹੀਂ ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਇਹ ਕੈਸੋ ਆਪਰੇਸ਼ਨ ਆਪਾਂ ਅੱਗੇ ਵੀ ਕਾਫੀ ਕੀਤੇ ਆ ਤੇ ਇਕੱਲਾ ਲੰਮੀਨੀ 'ਚ ਨਹੀਂ ਹੈ, ਇਸ ਤੋਂ ਇਲਾਵਾ ਸੈਲੀ ਕੁਲੀਆਂ, ਚਾਰ ਮਰਲਾ ਕੁਆਟਰ ਡਿਵੀਜ਼ਨ ਨੰਬਰ ਦੋ ਦਾ ਏਰੀਆ, ਉਸ ਤੋਂ ਇਲਾਵਾ ਸੁਜਾਨਪੁਰ ਦਾ ਏਰੀਆ ਤੇ ਹੋਰ ਵੀ ਬਾਕੀ ਏਰੀਆ 'ਚ ਕੈਸੋ ਕੀਤਾ ਜਾ ਰਿਹਾ। ਤੇ ਕੈਸੋ ਬੇਸਿਕਲੀ ਨਸ਼ਿਆਂ ਦੇ ਵਿਰੁੱਧ ਹੈ ਜੀ, ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਅੰਡਰ ਜਿਹੜਾ ਇਹ ਕੈਸੋ ਚੱਲ ਰਿਹਾ। ਤੇ ਇਹਦੇ ਵਿੱਚ ਆਪਾਂ ਜਿਹੜੇ ਸ਼ੱਕੀ ਵਿਅਕਤੀ ਉਹਨਾਂ ਦੇ ਘਰ ਵਗੈਰਾ ਚੈੱਕ ਕਰ ਰਹੇ ਹਾਂ। ਉਹਦੇ ਬਾਅਦ ਜਿਹੜਾ ਕੋਈ ਚੀਜ਼ ਬਰਾਮਦ ਹੋਈ, ਉਹਦੇ ਬਾਅਦ ਆਪਾਂ ਜਿਹੜਾ ਮੁਕੱਦਮਾ ਵੀ ਦਰਜ ਕਰਾਂਗੇ।
ਸਰ, ਕੁਝ ਮਿਲਿਆ ਹੁਣ ਤੱਕ?
ਨਹੀਂ, ਹੁਣ ਤੇ ਸਟਾਰਟ ਹੀ ਕੀਤਾ ਤੁਹਾਡੇ ਸਾਹਮਣੇ ਤੇ ਇਹਦੇ ਬਾਅਦ ਹੁਣ ਆਪਾਂ ਪਾਰਟੀਆਂ ਗਈਆਂ, ਸਾਰਾ ਚੈੱਕ ਕਰ ਰਹੇ ਹਾਂ ਤੇ ਬਾਕੀ ਜਗ੍ਹਾ ਵੀ ਚੱਲ ਰਿਹਾ। ਮੈਂ ਤੁਹਾਨੂੰ ਸੈਂਟਰਲਾਈਜ਼ ਆਪਾਂ ਇਹਦੀ ਫੀਡ ਦੇ ਦਾਂਗੇ ਕਿ ਆਪਾਂ ਕਿੰਨੇ ਪਰਚੇ ਰਜਿਸਟਰ ਕੀਤੇ ਇਹਦੇ 'ਚ ਤੇ ਹੋਪਫੁਲੀ ਆਪਾਂ ਇਹ 'ਚ ਪਰਚੇ ਰਜਿਸਟਰ ਕਰਾਂਗੇ।
ਮੁਫਤ ਆਪਰੇਸ਼ਨ ਲਈ ਘਰ ਵੀ ਕੋਈ ਸ਼ਾਰਟ ਲਿਸਟਡ ਕੀਤੇ ਗਏ?
ਹਾਂਜੀ, ਕੀਤੇ ਗਏ ਜੀ। ਆਪਾਂ ਤਾਂ ਹੀ ਮੈਂ ਬਰੀਫ ਕਰ ਰਿਹਾ ਸੀ। ਕੁਛ ਸਾਨੂੰ ਜਿਹੜੇ ਸਸਪੈਕਟਡ ਬੰਦੇ ਆ, ਉਹਨਾਂ ਦਾ ਆਪਾਂ ਸਰਚ ਕਰ ਰਹੇ ਹਾਂ ਤੇ ਸਾਡੇ ਕੋਲ ਅਦਰਵਾਈਜ਼ ਵੀ ਇਨਪੁਟ ਹੈ ਕਿਹੜੇ ਕਿਹੜੇ ਬੰਦੇ ਇਸ ਕੰਮ 'ਚ ਲੱਗੇ ਆ ਤੇ ਆਪਾਂ ਕਰ ਰਹੇ ਹਾਂ।
ਸਰ, ਜਿਹਨਾਂ ਦੇ ਪਰਚੇ ਦਰਜ ਆ, ਉਹ ਜਾਂ ਰੈਂਡਮਲੀ ਵੀ ਕੀਤੇ ਜਾਣਗੇ ਚੈੱਕ?
ਕੁਛ ਤੇ ਪਰਚੇ ਵੀ ਦਰਜ ਆ, ਕੁਛ ਇਸ ਤਰ੍ਹਾਂ ਵੀ ਹੈ। ਇਹ ਬੇਸਿਕਲੀ ਪਬਲਿਕ ਤੋਂ ਹੀ ਫੀਡਬੈਕ ਆਉਂਦੀ ਹੈ ਜਾਂ ਸਾਡੀ ਇੰਟੈਲੀਜੈਂਸ ਦੇ ਇਨਪੁਟਸ ਹੈ ਕਿ ਕਿਹੜੇ ਬੰਦੇ ਕੰਮ ਕਰ ਰਹੇ ਆ, ਉਹਦੇ ਬੇਸ ਤੇ ਫਿਰ ਆਪਾਂ ਇਹ ਅ, ਅੱਜ ਦਾ ਆਪਰੇਸ਼ਨ ਪਲਾਨ ਕੀਤਾ।
ਨਸ਼ਾ ਤਸਕਰਾਂ ਨੂੰ ਸਰ ਕੀ ਹਦਾਇਤ?
ਨਹੀਂ, ਨਸ਼ਾ ਤਸਕਰਾਂ ਨੂੰ ਤਾਂ ਸਾਡੇ ਵੱਲੋਂ ਵਾਰਨਿੰਗ ਹੀ ਹੈ ਕਿ ਇਸ ਤਰ੍ਹਾਂ ਦਾ ਕੋਈ ਕੰਮ ਕਰੂਗਾ ਤੇ ਉਹਦੇ ਖਿਲਾਫ ਐਕਸ਼ਨ ਹੋਊਗਾ, ਹੋ ਵੀ ਰਿਹਾ। ਤੇ ਜਿਹੜਾ ਅਗਰ ਇਸ ਤਰ੍ਹਾਂ ਦੇ ਕੰਮਾਂ 'ਚ ਇਨਵੋਲਵ ਹੋਊਗਾ ਤੇ ਸਖਤ ਤੋਂ ਸਖਤ ਆਪਾਂ ਧਾਰਾ ਦੇ ਵਿੱਚ ਉਹਦੇ ਖਿਲਾਫ ਐਫ ਆਈ ਆਰ ਲੌਜ ਕਰਾਂਗੇ, ਇਨਸ਼ੋਰ ਕਰਾਂਗੇ ਕਿ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਸਜ਼ਾ ਹੋਵੇ।
ਆਮ ਲੋਕਾਂ ਲਈ ਮੈਸੇਜ?
ਆਮ ਲੋਕਾਂ ਲਈ ਇਹੀ ਮੈਸੇਜ ਹੈ ਕਿ ਪੁਲਿਸ ਨਾਲ ਕੋਆਪਰੇਟ ਕਰੋ, ਸਾਨੂੰ ਇਨਫੋਰਮੇਸ਼ਨ ਦਿਓ। ਜਿਸ ਤਰ੍ਹਾਂ ਉਹਨਾਂ ਦੇ ਕਾਫੀ ਸਾਨੂੰ ਇਨਫੋਰਮੇਸ਼ਨ ਜਿਹੜੀ ਆ ਰਹੀ ਹੈ, ਜਿਹੜਾ ਆਪਾਂ ਹੈਲਪਲਾਈਨ ਨੰਬਰ ਦਿੱਤਾ ਤੇ ਉਹਦੇ ਵਿੱਚ ਅੱਗੇ ਹੋਰ ਇਨਫੋਰਮੇਸ਼ਨ ਦੇਣ, ਉਹਦੇ ਬੇਸ ਤੇ ਆਪਾਂ ਜਿਹੜੀ ਆ ਕਾਰਵਾਈਆਂ ਵੀ ਕਰ ਰਹੇ ਹਾਂ, ਐਫ I Rs we launch ਕਰ ਰਹੇ ਹਾਂ। ਤੇ ਪਬਲਿਕ ਦੀ ਕੋਆਪਰੇਸ਼ਨ ਦੇ ਬਗੈਰ ਤਾਂ ਕੁਝ ਨਹੀਂ ਹੋ ਸਕਦਾ, ਇਸ ਲਈ public cooperation is very important.